ਸਰਦੀਆਂ ਦਾ ਮੌਸਮ ਆ ਗਿਆ ਤੇ ਹਰ ਘਰ ਦੇ ਵਿੱਚ ਸਰ੍ਹੋਂ ਦਾ ਸਾਗ ਉਹ ਬਣਨਾ ਸ਼ੁਰੂ ਹੋ ਗਿਆ। ਤੇ ਅਸੀਂ ਵੀ ਸਾਗ ਜਿਹੜਾ ਖੇਤੋਂ ਸਰ੍ਹੋਂ ਦੀਆਂ ਸਾਗ ਜਿਹੜਾ ਤੋੜ ਲਿਆਂਦਾ ਸੀਗਾ, ਦੋ ਤਿੰਨ ਚੀਰਨੀਆਂ ਸਾਗ ਦੀਆਂ ਜਿਹੜੀਆਂ ਉਹ ਮਿਲੀਆਂ ਸੀ, ਕਿਉਂਕਿ ਹਜੇ ਸ਼ੁਰੂਆਤ ਆ ਤੇ ਸਰ੍ਹੋਂ ਕੱਚੀ ਆ, ਚੰਗੀ ਤਰ੍ਹਾਂ ਗੰਦਲਾਂ ਨਹੀਂ ਮਿਲੀਆਂ ਸੀ। ਤੇ ਇੱਕ ਦਿਨ ਪਹਿਲਾਂ ਸਾਗ ਲਿਆਂਦਾ ਸੀ, ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਛਾਂਟ ਕੇ ਰੱਖ ਲਿਆ ਸੀਗਾ। ਤਾਂ ਉਸ ਤੋਂ ਅਗਲੇ ਦਿਨ ਜਿਹੜੇ ਪਾਲਕ ਤੇ ਮੇਥਰੇ ਲੈ ਕੇ ਆਂਦੇ ਸੀਗੇ, ਮੇਥਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਡੁੰਗ ਲਵਾਂਗੇ, ਇਹਦੇ ਜਿਹੜੇ ਡੰਠਲ ਆ ਉਹਨੂੰ ਸਾਗ ਦੇ ਵਿੱਚ ਨਹੀਂ ਪਾਵਾਂਗੇ। ਤੇ ਪਾਲਕ ਵੀ ਚੰਗੀ ਤਰ੍ਹਾਂ ਛਾਂਟ ਲਿਆ ਸੀਗਾ। ਤਾਂ ਬਾਥੂ ਜਿਹੜਾ ਬਹੁਤ ਥੋੜ੍ਹਾ ਮਿਲਿਆ ਸੀਗਾ, ਤਾਂ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਜਿਹੜੀ ਚੀਰਨੀ ਆ ਬਾਥੂ ਦੀ ਉਹ ਮਿਲੀ ਸੀਗੀ। ਤਾਂ ਆਪਾਂ ਪਾਲਕ, ਬਾਥੂ, ਸਰ੍ਹੋਂ ਦਾ ਸਾਗ ਤੇ ਮੇਥਰੇ ਇਹ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਮਿਲਾ ਕੇ ਜਿਹੜੀ ਉਹ ਚੀਰਨੀਆਂ ਬਣਾ ਰਹੇ ਹਾਂ, ਤਾਂ ਜੋ ਆਪਣਾ ਜਦੋਂ ਆਪਾਂ ਕੱਟਦੇ ਹਾਂ ਚੰਗੀ ਤਰ੍ਹਾਂ ਇੱਕ ਦੂਜੇ ਦੇ ਨਾਲ ਮਿਕਸ ਹੋ ਜਾਣ। ਕੁਛ ਪੱਤੇ ਆ ਜਿਹੜੇ ਉਹ ਪਾਲਕ ਦੇ ਲੈ ਲਏ ਆ। ਪਾਲਕ ਦੇ ਜਦੋਂ ਪੱਤੇ ਵੱਡੇ ਹੋ ਜਾਂਦੇ ਆ ਤੇ ਉਹਨਾਂ ਦੇ ਡੰਠਲ ਜਿਹੇ ਜਿਹੜੇ ਬਣ ਜਾਂਦੇ ਆ ਨਾ, ਉਹ ਮੈਂ ਥੋੜ੍ਹੇ ਥੋੜ੍ਹੇ ਲਾਹੀ ਜਾਂਦੀ ਸੀ। ਤਾਂ ਇਸ ਤਰੀਕੇ ਦੇ ਨਾਲ ਛੋਟੀਆਂ ਛੋਟੀਆਂ ਚੀਰਨੀਆਂ ਬਣਾ ਕੇ ਜਿਹੜਾ ਆਪਾਂ ਉਹ ਸਾਗ ਨੂੰ ਚੰਗੀ ਤਰ੍ਹਾਂ ਦੇ ਨਾਲ ਕੁਤਰ ਲਵਾਂਗੇ। ਤਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਕੱਟਣ ਤੋਂ ਬਾਅਦ ਜਿਹੜਾ ਸਾਗ ਆ ਉਸ ਨੂੰ ਇੱਕ ਵੱਡੇ ਬਰਤਨ ਦੇ ਵਿੱਚ ਆਪਾਂ ਕੱਢ ਲਵਾਂਗੇ। ਮਸ਼ੀਨ ਜਿਹੜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦਾਤ ਨਾਲ ਸਾਗ ਕੱਟਣਾ ਕਾਫੀ ਔਖਾ, ਬਹੁਤਿਆਂ ਨੂੰ ਨਹੀਂ ਹੁੰਦਾ, ਮੈਂ ਵੀ ਨਹੀਂ ਕੱਟ ਸਕਦੀ। ਇਸ ਦੇ ਲਈ ਮਸ਼ੀਨ ਆ ਜਿਹੜੀ ਉਹ ਇੱਕ ਬੜੀ ਵਧੀਆ ਚੀਜ਼ ਆ। ਇਸ ਦੇ ਨਾਲ ਆਪਾਂ ਬਰੀਕ ਬਰੀਕ ਜਿਹੜਾ ਸਾਗ ਆ ਉਸ ਨੂੰ ਚੰਗੀ ਤਰ੍ਹਾਂ ਦੇ ਨਾਲ ਕੱਟ ਲੈਂਦੇ ਹਾਂ। ਸੋ ਇਸ ਤਰੀਕੇ ਦੇ ਨਾਲ ਅਸੀਂ ਤਿੰਨ ਕੁ ਚੀਰਨੀਆਂ ਜਿਹੜੀਆਂ ਸਰ੍ਹੋਂ ਦੇ ਸਾਗ ਦੀਆਂ ਸੀਗੀਆਂ, ਦੋ ਦੇ ਲਗਭਗ ਜਿਹੜੇ ਆ ਉਹ ਮੇਥਰੇ ਤੇ ਪਾਲਕ ਦੋ ਦੋ ਚੀਰਨੀਆਂ ਸੀ ਤੇ ਬਾਥੂ ਤੁਹਾਨੂੰ ਦਿਖਾਈ ਸੀ ਬਹੁਤ ਥੋੜ੍ਹਾ ਸੀ। ਤੇ ਚੰਗੀ ਤਰ੍ਹਾਂ ਨਾਲ ਕੱਟਣ ਤੋਂ ਬਾਅਦ ਇੱਕ ਬਾਲਟੀ ਦੇ ਵਿੱਚ ਪਾਣੀ ਭਰ ਕੇ ਉਸ ਦੇ ਵਿੱਚ ਸਾਗ ਪਾ ਲਿਆ, ਤਾਂ ਜੋ ਜਿਹੜਾ ਸਾਗ ਆ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਉਸ ਤੋਂ ਬਾਅਦ ਇੱਕ ਪਤੀਲੇ ਦੇ ਵਿੱਚ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰਨਾ, ਪਾਣੀ ਨੂੰ ਉਬਾਲਾ ਆ ਜਾਣਾ ਚਾਹੀਦਾ, ਠੰਡੇ ਪਾਣੀ ਦੇ ਵਿੱਚ ਸਾਗ ਬਿਲਕੁਲ ਨਹੀਂ ਪਾਉਣਾ। ਸੋ ਪਤੀਲੇ ਦੇ ਵਿੱਚ ਆਪਾਂ ਸਾਗ ਉਸ ਤਰੀਕੇ ਦੇ ਨਾਲ ਪਾਈ ਜਾਵਾਂਗੇ ਤੇ ਨਾਲ ਦੀ ਨਾਲ ਹੀ ਜਿਹੜਾ ਪਾਣੀ ਹੋਊਗਾ ਉਹਨੂੰ ਕੱਢ ਦੇਣਾ। ਇੱਕ ਦੋ ਜਿਹੜੇ ਆ ਪਤੀਲਾ ਜਦੋਂ ਪੂਰਾ ਭਰ ਜਾਵੇ ਉਸ ਦੇ ਵਿੱਚ ਸਰ੍ਹੋਂ ਦਾ ਸਾਗ ਪਾ ਦੇਣਾ ਤੇ ਨਾਲ ਦੀ ਨਾਲ ਹੀ ਪਾਣੀ ਜਿਹੜਾ ਉਹ ਕੱਢੀ ਜਾਣਾ। ਫਿਰ ਹੌਲੀ ਹੌਲੀ ਜਿਹੜੀ ਜਗ੍ਹਾ ਬਣਦੀ ਜਾਊਗੀ ਸਾਗ ਆਪਾਂ ਪਾਉਂਦੇ ਜਾਵਾਂਗੇ ਤੇ ਨਾਲ ਦੀ ਨਾਲ ਜਿਹੜਾ ਪਾਣੀ ਆ ਉਹ ਕੱਢਦੇ ਜਾਵਾਂਗੇ। ਸੋ ਦੋ ਤਿੰਨ ਵਾਰੀ 'ਚ ਜਿਹੜਾ ਸਾਗ ਆ ਉਹ ਪਤੀਲੇ ਦੇ ਵਿੱਚ ਪਾਇਆ ਸੀ। ਤੇ ਚੁੱਲ੍ਹੇ 'ਤੇ ਸਾਗ ਜਿਹੜਾ ਰਿੱਝਦਾ ਉਹ ਬੜਾ ਵਧੀਆ ਰਿੱਝਦਾ, ਕਿਉਂਕਿ ਸਾਗ ਰਿੰਨ੍ਹਣ ਦੇ ਲਈ ਕਾਫੀ ਸਮਾਂ ਲੱਗ ਜਾਂਦਾ, ਚੰਗੀ ਅੱਗ ਚਾਹੀਦੀ ਆ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਆ ਪੂਰਾ ਪਾਣੀ ਨਾਲ ਦੀ ਨਾਲ ਉਹ ਕੱਢਦੇ ਰਹੇ ਹਾਂ ਤੇ ਨਾਲ ਦੀ ਨਾਲ ਹੀ ਜਿਹੜਾ ਸਾਗ ਉਹ ਪਾਉਂਦੇ ਰਹੇ ਹਾਂ। ਸੋ ਇੱਕ ਵਾਰੀ ਚੰਗੀ ਤਰ੍ਹਾਂ ਨਾਲ ਸਾਰਾ ਪਾਣੀ ਹੈ ਜਿਹੜਾ ਉਹ ਕੱਢ ਦੇਣਾ ਤੇ ਨਵਾਂ ਪਾਣੀ ਪਾ ਕੇ ਉਸ ਦੇ ਵਿੱਚ ਨਮਕ ਤੇ ਹਲਦੀ ਪਾ ਦੇਣੀ ਆ, ਕਿਉਂਕਿ ਨਮਕ ਤੋਂ ਬਗੈਰ ਸਾਗ ਆ ਜਿਹੜਾ ਬਿਲਕੁਲ ਗਲਣਾ ਨਹੀਂ ਆ, ਪੱਕਣਾ ਨਹੀਂ ਆ ਸਾਗ। ਤੇ ਉਸ ਦੇ ਵਿੱਚ ਤੁਸੀਂ ਨਮਕ ਆ ਜਿਹੜਾ ਉਹ ਪਾ ਸਕਦੇ ਹਾਂ ਅਤੇ ਨਾਲ ਦੀ ਨਾਲ ਹੀ ਜਿਹੜੀ ਆ ਵਿੱਚ ਮਧਨੀ ਮਾਰ ਸਕਦੇ, ਕਿਉਂਕਿ ਇਸ ਦੇ ਨਾਲ ਆਪਾਂ ਨੂੰ ਸਾਗ ਘੋਟਣ ਦੇ ਵਿੱਚ ਆਸਾਨੀ ਹੋ ਜੂਗੀ। ਨਮਕ ਦੇ ਨਾਲ ਲਸਣ ਜਿਹੜਾ ਉਹ ਵੀ ਪਾ ਦਿੱਤਾ ਸੀ ਅਤੇ ਕੁਝ ਟਾਈਮ ਰੁਕਣ ਤੋਂ ਬਾਅਦ ਆਪਾਂ ਲਾਲ ਮਿਰਚਾਂ ਜਿਹੜੀਆਂ ਉਹ ਸਾਗ ਦੇ ਵਿੱਚ ਪਾ ਲਵਾਂਗੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਪਾਉਂਦੇ ਜਾਣਾ, ਲਸਣ ਪਾ ਦੇਣਾ, ਨਮਕ ਇਹ ਜਿਹੜਾ ਨਾਲ ਦੀ ਨਾਲ ਪਾ ਦੇਣਾ ਤਾਂ ਜੋ ਸਾਗ ਦੇ ਵਿੱਚ ਚੰਗੀ ਤਰ੍ਹਾਂ ਨਾਲ ਰਿੱਝ ਜਾਣ। ਸੋ ਇਸ ਤਰੀਕੇ ਦੇ ਨਾਲ ਆਪਾਂ ਸਾਰਾ ਸਮਾਨ ਵਿੱਚ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਉਸਨੂੰ ਮਿਕਸ ਕਰ ਦੇਵਾਂਗੇ ਅਤੇ ਨਾਲ ਦੀ ਨਾਲ ਹੀ ਜਦੋਂ ਆਪਾਂ ਸਾਗ ਬਣਦਾ ਅਤੇ ਹਲਕੇ ਹਲਕੇ ਜਿਹੜਾ ਉਹ ਇਸ ਨੂੰ ਘੋਟੀ ਜਾਵਾਂਗੇ ਅਤੇ ਫਿਰ ਸਾਨੂੰ ਜਦੋਂ ਅਸੀਂ ਆਲਣ ਪਾ ਕੇ ਘੋਟਦੇ ਹਾਂ ਨਾ, ਤਾਂ ਬੜਾ ਸੌਖਾ ਜਿਹੜਾ ਆਸਾਨੀ ਦੇ ਨਾਲ ਉਹ ਘੁੱਟ ਜਾਂਦਾ ਗਾ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਸਾਗ ਆ ਉਹ ਸਾਰੇ ਘਰਾਂ ਦੇ ਵਿੱਚ ਹੀ ਹੈ ਨਾ ਇੱਦਾਂ ਸਾਗ ਬਣਦਾ। ਤਾਂ ਇਸ ਤੋਂ ਬਾਅਦ ਜਦੋਂ ਸਾਗ ਰਿੱਝ ਰਿਹਾ ਗਾ ਅਤੇ ਨਾਲ ਦੀ ਨਾਲ ਹੀ ਆਪਾਂ ਪਿਆਜ਼ ਉਹ ਕੱਟ ਲਵਾਂਗੇ, ਹਰੀ ਮਿਰਚ, ਟਮਾਟਰ, ਅਦਰਕ ਅਤੇ ਲਸਣ ਜਿਹੜਾ ਥੋੜ੍ਹਾ ਜਿਹਾ ਹੋਰ ਲੈ ਲਾਂਗੇ ਤਾਂ ਜੋ ਤੜਕੇ ਦੇ ਵਿੱਚ ਸਵਾਦ ਉਹ ਆਵੇ। ਚੰਗੀ ਤਰ੍ਹਾਂ ਨਾਲ ਆਪਾਂ ਅਦਰਕ ਛਿੱਲ ਲਵਾਂਗੇ। ਤਾਂ ਬਹੁਤ ਸਾਰੇ ਲੋਕ ਇੱਦਾਂ ਕਿ ਸਾਰੀਆਂ ਚੀਜ਼ਾਂ ਨੂੰ ਬਰੀਕ ਬਰੀਕ ਕੱਟ ਕੇ ਤੜਕਾ ਲਗਾਉਂਦੇ ਆ, ਤਾਂ ਬਹੁਤ ਸਾਰੇ ਲੋਕ ਇੱਦਾਂ ਕਿ ਸਾਰੀਆਂ ਚੀਜ਼ਾਂ ਨੂੰ ਰਗੜ ਕੇ ਥੋੜ੍ਹਾ ਥੋੜ੍ਹਾ ਕੁੱਟ ਕੇ ਜਿਹੜਾ ਉਸ ਤਰੀਕੇ ਦੇ ਨਾਲ ਤੜਕਾ ਲਾਉਂਦੇ ਆ। ਅਸੀਂ ਵੀ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ, ਛਿੱਲ ਕੇ ਕੱਟ ਲਿਆ। ਤਾਂ ਇਸ ਤੋਂ ਬਾਅਦ ਜਿਹੜਾ ਕਿ ਅਸੀਂ ਇਸ ਦਾ ਤੜਕਾ ਉਹ ਕੁੱਟ ਕੇ ਲਾਇਆ ਸੀ, ਤੁਸੀਂ ਦੇਖ ਲੈਣਾ ਕਿਸ ਤਰੀਕੇ ਦੇ ਨਾਲ ਜਿਹੜਾ ਆਪਾਂ ਤੜਕਾ ਲਾਇਆ ਸੀ। ਸਾਰਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ। ਸਾਗ ਜਿਹੜਾ ਆਪਣਾ ਨਾਲ ਦੀ ਨਾਲ ਬਣ ਰਿਹਾ ਗਾ ਅਤੇ ਤਾਂ ਜੋ ਫਿਰ ਆਪਣਾ ਟਾਈਮ ਆ ਜਿਹੜਾ ਉਹ ਬਚ ਜੂਗਾ। ਇਸ ਤਰੀਕੇ ਦੇ ਨਾਲ ਓਨੇ ਟਾਈਮ ਆਪਾਂ ਜਿਹੜਾ ਆ ਤੜਕਾ ਉਸਨੂੰ ਚੰਗੀ ਤਰ੍ਹਾਂ ਦੇ ਨਾਲ ਕੱਟ ਲਵਾਂਗੇ। ਸਾਰੀਆਂ ਚੀਜ਼ਾਂ ਇਹਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਜਿਹੜੇ ਹੈਗੇ ਆ ਧਨੀਆ ਉਹ ਵੀ ਪਾ ਲੈਂਦੇ ਨੇ ਸਾਗ ਦੇ ਵਿੱਚ, ਹੈ ਨਾ, ਕਈਆਂ ਨੂੰ ਨਹੀਂ ਚੰਗਾ ਲੱਗਦਾ। ਇਹ ਰਿੱਝਦੇ ਸਾਗ ਦੇ ਵਿੱਚ ਛੋਲਿਆਂ ਦੀ ਦਾਲ ਜਿਹੜੀ ਉਹ ਵੀ ਪਾਈ ਜਾਂਦੀ ਹੈ। ਜੇਕਰ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਇਸ ਦੇ ਵਿੱਚ ਰਿੱਝਦੇ ਹੋਏ ਸਾਗ ਦੇ ਵਿੱਚ ਛੋਲਿਆਂ ਦੀ ਦਾਲ ਵੀ ਪਾ ਸਕਦੇ ਹੋ ਅਤੇ ਜੇਕਰ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਤੁਸੀਂ ਉਸ ਨੂੰ ਨਾ ਪਾਓ। ਬਹੁਤੇ ਲੋਕ ਥੋੜ੍ਹਾ ਜਿਹਾ ਵੀ ਖੱਟਾ ਪਾਉਣਾ ਹੋਵੇ ਉਸ ਦੇ ਲਈ ਚਿਬੜਾਂ ਦੀ ਚਟਨੀ ਆਪਾਂ ਕਰਦੇ, ਉਹਨਾਂ ਨੂੰ ਵੀ ਕੱਟ ਕੇ ਜਿਹੜਾ ਇਸ ਦੇ ਵਿੱਚ ਉਹ ਪਾ ਲੈਂਦੇ ਤਾਂ ਜੋ ਇਸ ਦੇ ਵਿੱਚ ਖਟਾਸ ਆਵੇ। ਬਹੁਤ ਲੋਕ ਰਿੱਝਦੇ ਸਾਗ ਦੇ ਵਿੱਚ ਮੂਲੀਆਂ ਜਿਹੜੀਆਂ ਉਹ ਕੱਦੂਕਸ਼ ਕਰਕੇ ਉਹ ਵੀ ਪਾ ਦਿੰਦੇ ਨੇ। ਸੋ ਆਪਣਾ ਆਪਣਾ ਸਵਾਦ ਹੁੰਦਾ, ਪਰ ਅਸੀਂ ਪਾਲਕ, ਮੇਥਰੇ, ਬਾਥੂ ਅਤੇ ਸਰ੍ਹੋਂ ਦਾ ਸਾਗ ਆ ਜਿਹੜਾ ਉਹਨਾਂ ਚੀਜ਼ਾਂ ਨੂੰ ਲੈ ਕੇ ਹੀ ਇਹ ਸਾਗ ਬਣਾ ਰਹੇ ਹਾਂ। ਅਤੇ ਹੁਣ ਆਪਾਂ ਘੋਟੇ ਕੁੰਡੇ ਦੇ ਵਿੱਚ ਇਸ ਤੜਕੇ ਨੂੰ ਚੰਗੀ ਤਰ੍ਹਾਂ ਨਾਲ ਕੁੱਟ ਲਵਾਂਗੇ ਬਰੀਕ ਬਰੀਕ, ਤਾਂ ਜੋ ਕਿ ਸਵਾਦ ਵੀ ਆਵੇ ਇਸ ਚੀਜ਼ ਦਾ, ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਪਾਈਆਂ ਹਨ, ਅਤੇ ਰੜਕਣ ਵੀ ਨਾ ਵਿੱਚ। ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਕੁੱਟਣ ਤੋਂ ਬਾਅਦ ਇਸ ਦੇ ਵਿੱਚ ਜਿਹੜਾ ਨਮਕ ਮਿਰਚ ਆਪਾਂ ਨਹੀਂ ਪਾਉਣਾ, ਹਰੀ ਮਿਰਚ ਪਾਈ ਹੋਈ ਆ, ਚੰਗੀ ਤਰ੍ਹਾਂ ਨਾਲ ਆਪਾਂ ਰਗੜ ਲਵਾਂਗੇ। ਤਾਂ ਇਸ ਤੋਂ ਬਾਅਦ ਜਿਹੜਾ ਆਪਣਾ ਸਾਗ ਆ ਉਹ ਵੀ ਬਣ ਕੇ ਤਿਆਰ ਹੋ ਗਿਆ ਤੇ ਇਸ ਦੇ ਵਿੱਚ ਆਲਣ ਆਪਾਂ ਪਾ ਰਹੇ ਹਾਂ, ਯਾਨੀ ਕਿ ਕਣਕ ਦਾ ਜਾਂ ਫਿਰ ਤੁਸੀਂ ਮੱਕੀ ਦਾ ਆਟਾ ਜਾਂ ਬਾਜਰੇ ਦਾ ਆਟਾ, ਜੋ ਵੀ ਤੁਹਾਨੂੰ ਚੰਗਾ ਲੱਗਦਾ, ਥੋੜ੍ਹਾ ਥੋੜ੍ਹਾ ਵਿੱਚ ਪਾਉਂਦੇ ਹੋਏ ਤਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਘੋਟ ਲੈਣਾ।
ਮੇਰੇ ਹੱਥ ਦੀ ਵੀਡੀਓ ਲੈ ਲਈ। viral ਹੋ ਜੂਗਾ ਮੇਰਾ।
ਇੱਕ ਗੱਲ ਯਾਦ ਰੱਖਣਾ ਕਿ ਠੰਡੇ ਸਾਗ ਦੇ ਵਿੱਚ ਆਲਣ ਨਹੀਂ ਪਾਉਣਾ, ਜਦੋਂ ਵੀ ਸਾਗ ਘੋਟਣਾ ਉਹ ਗਰਮ ਹੋਵੇ ਤਾਂ ਚੰਗੀ ਤਰ੍ਹਾਂ ਘੁੱਟ ਜਾਂਦਾ। ਉਸ ਤੋਂ ਬਾਅਦ ਆਪਾਂ ਫਰਾਈ ਦੇ ਵਿੱਚ ਤੇਲ ਚੰਗੀ ਤਰ੍ਹਾਂ ਨਾਲ ਗਰਮ ਕਰ ਲਵਾਂਗੇ ਤੇ ਉਸ ਦੇ ਵਿੱਚ ਆਪਣਾ ਕੁੱਟਿਆ ਹੋਇਆ ਜਿਹੜਾ ਤੜਕਾ ਆਪਾਂ ਲਾਉਣਾ ਮਸਾਲਾ ਸਾਰਾ, ਉਹ ਪੇਸਟ ਆ ਇਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਉਸ ਦੇ ਵਿੱਚ ਹੀ ਆਪਾਂ ਪੇਸਟ ਦੇ ਵਿੱਚ ਜਿਹੜਾ ਮੈਂ ਕੁੰਡੇ ਦੇ ਵਿੱਚ ਰਗੜਿਆ ਸੀ ਨਾ, ਅਤੇ ਕੁੰਡਾ ਵੀ ਚੰਗੀ ਤਰ੍ਹਾਂ ਨਾਲ ਧੋ ਕੇ ਉਹ ਪਾਣੀ ਆ ਜਿਹੜਾ ਮੈਂ ਵਿੱਚ ਮਿਲਾ ਰਹੀ ਹਾਂ, ਤਾਂ ਜੋ ਜੋ ਕੁੰਡੇ ਦੇ ਨਾਲ ਆਪਣਾ ਲਸਣ ਅਦਰਕ ਲੱਗਿਆ ਹੋਇਆ ਉਹ ਚੰਗੀ ਤਰ੍ਹਾਂ ਦੇ ਨਾਲ ਲਹਿ ਜਾਵੇ। ਤਾਂ ਫਿਰ ਆਪਾਂ ਨਮਕ, ਮਿਰਚ, ਹਲਦੀ ਜਿਹੜੇ ਆ ਖਾ ਕੇ ਇੱਕ ਵਾਰ ਸਾਗ ਜ਼ਰੂਰ ਦੇਖ ਲੈਣਾ, ਜਿੰਨਾ ਕੁ ਘੱਟ ਉਨਾ ਕੁ ਆਪਾਂ ਤੜਕੇ ਦੇ ਵਿੱਚ ਪਾ ਲਵਾਂਗੇ, ਤਾਂ ਉਸ ਦੇ ਵਿੱਚ ਸਾਗ ਜਿਹੜਾ ਆਪਾਂ ਉਹ ਮਿਲਾ ਲਵਾਂਗੇ। ਇਸ ਤਰੀਕੇ ਦੇ ਨਾਲ ਆਪਣਾ ਸਾਗ ਆ ਜਿਹੜਾ ਸਰ੍ਹੋਂ ਦਾ ਉਹ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ। ਸੋ ਸਭ ਨੇ ਆਪਣੇ ਘਰਾਂ ਦੇ ਵਿੱਚ ਸਾਗ ਜ਼ਰੂਰ ਬਣਾਇਆ, ਤਾਂ ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਕੁੱਟ ਕੇ ਤੜਕਾ ਲਗਾ ਕੇ ਸਾਗ ਜਿਹੜਾ ਉਹ ਤੁਸੀਂ ਬਣਾਓ ਅਤੇ ਖਾਓ। ਅਤੇ ਸਾਗ ਹਮੇਸ਼ਾ ਹੀ ਘਿਓ ਦੇ ਨਾਲ ਬੜਾ ਚੰਗਾ ਲੱਗਦਾ ਹੈ ਨਾ, ਮੱਕੀ ਦੀ ਰੋਟੀ ਹੋਵੇ, ਮੱਖਣੀ ਹੋਵੇ ਤਾਂ ਸਾਗ ਵਧੀਆ ਲੱਗਦਾ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ।